ਤੋਂ ਜਦੋਂ ਉਹ ਕੁੱਟਦੇ ਸੀ, ਵਾਹਿਗੁਰੂ ਦਾ ਨਾਮ ਲੈਂਦਾ ਸੀ, ਤਾਂ ਵਿਰਕ ਨੇ ਉਹਦੇ ਮੂੰਹ ਦੇ ਵਿੱਚ ਰੁਮਾਲ ਪਾਇਆ ਹੈ ਬਈ ਤੂੰ ਆ ਨਾਂ ਨਹੀਂ ਲੈਣਾ ਵਾਹਿਗੁਰੂ ਦਾ। ਡੀਐਸਪੀ ਅਰਪਨਜੋਤ ਸਿੰਘ ਤੇ ਸੁਪਰੀਡੈਂਟ ਧਾਲੀਵਾਲ ਦੇ ਬਰਾਬਰ ਕੁਰਸੀ ਡਾਹ ਕੇ ਬੈਠ ਕੇ ਆਪ ਕਟਵਾਇਆ ਹੈ। ਕੋਰਟ ਦੇ ਆਰਡਰ ਦੇ ਬਾਵਜੂਦ ਵੀ 7 ਦਿਨ ਹੋ ਗਏ, 3 ਦਿਨ ਕੋਰਟ ਦੇ ਆਰਡਰ ਨੂੰ ਹੋ ਗਏ, ਇਹਨਾਂ ਨੇ ਮੈਡੀਕਲ ਨਹੀਂ ਕਰਾਇਆ ਸੰਦੀਪ ਦਾ। ਮੈਂ ਭਗਵੰਤ ਮਾਨ ਸਰਕਾਰ ਨੂੰ ਸਿੱਧੇ ਤੌਰ ਤੇ ਗੱਲ ਕਹਿਣੀ ਚਾਹੁੰਦਾ ਹਾਂ, ਭੁਪਿੰਦਰਜੀਤ ਸਿੰਘ ਸੁਪਰੀਡੈਂਟ ਤੇ ਡੀਐਸਪੀ ਦੇ ਨਾ ਕਾਰਵਾਈ ਕੀਤੀ ਤੇ ਨਾਲ 20 ਬੰਦਿਆਂ ਦੇ, ਅਸੀਂ ਸੰਘਰਸ਼ ਤਗੜਾ ਹੀ ਲੜਾਂਗੇ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸੰਗਤ ਤੋਂ ਮਾਫੀ ਚਾਹੁੰਦਾ ਹਾਂ ਵੀ ਮੈਂ ਰਾਬਤੇ 'ਚ ਤਾਂ ਜ਼ਰੂਰ ਸੀਗਾ ਹਰਦੀਪ ਭਾਜੀ ਦੇ, ਪਰ ਪਹਿਲਾਂ ਵੀ ਵੈਸੇ ਤਾਂ ਗੱਲ ਹੁੰਦੀ ਰਹਿੰਦੀ ਸੀ। ਅੱਜ ਮੈਂ ਉਰੇ ਆਇਆ ਸੀ ਸਾਰੀ ਗੱਲ ਦਾ ਪਤਾ ਕਰਨ ਤੇ ਪਤਾ ਲੱਗਾ ਹੈ ਕਿ ਜਿਹੜੀ ਮੇਨ ਗੱਲ ਹੈ, ਗੱਲ ਜਿਹੜੀ ਅਸਲ ਕਹਾਣੀ ਆ, ਉਹ ਇਹ ਹੈ ਵੀ ਸੂਬਾ ਸਿੰਘ, ਇੰਦਰਜੀਤ ਸਿੰਘ ਤੇ ਗੁਰਬਚਨ ਸਿੰਘ ਤਿੰਨੇ ਜਣੇ ਜਿਹੜੇ ਸਜ਼ਾ ਯਾਫਤਾ ਹੈ, ਇਹਨਾਂ ਨੇ ਪਹਿਲਾਂ ਉਸ ਤੇ ਹਮਲਾ ਕੀਤਾ ਸੰਨੀ ਤੇ ਸੰਦੀਪ ਸਿੰਘ ਤੇ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਹੱਥੋਂ ਪਾਈ ਹੋਈ ਹੈ ਤਾਂ ਜੋ ਵੀ ਸੂਬਾ ਸਿੰਘ ਦੇ ਸੱਟਾਂ ਲੱਗੀਆਂ ਔਰ ਹੋਰਾਂ ਦੇ ਲੱਗੀਆਂ ਹੈ, ਉਸ ਤੋਂ ਬਾਅਦ ਜਦੋਂ ਲੜਾਈ ਤੋਂ ਬਾਅਦ ਇਹਨਾਂ ਨੇ ਸੰਦੀਪ ਸਿੰਘ ਨੂੰ ਬਾਹਰ ਲਿਆਂਦਾ। ਜਿਹੜੀ ਹੁਣ ਮੈਂ ਗੱਲ ਕਹਿਣ ਜਾ ਰਿਹਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਵਿੱਚ ਚੌਥਾ ਵਿਅਕਤੀ ਬੰਦਾ ਭੁਪਿੰਦਰਜੀਤ ਸਿੰਘ ਵਿਰਕ, ਜਿਹਦੇ ਕੀ ਸਜ਼ਾ ਹੋਈ ਹੋਈ ਹੈ, ਉਹਨੇ ਆਹ ਡੀਐਸਪੀ ਅਰਪਨਜੋਤ ਸਿੰਘ ਤੇ ਸੁਪਰੀਡੈਂਟ ਧਾਲੀਵਾਲ ਦੇ ਬਰਾਬਰ ਕੁਰਸੀ ਡਾਹ ਕੇ ਬੈਠ ਕੇ ਆਪ ਕਟਵਾਇਆ ਹੈ ਮੁੰਡਾ 20 ਬੰਦਿਆਂ ਕੋਲੋਂ। ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੋਈ ਬੰਦਾ ਗਲਤ ਕੰਮ ਕਰਦਾ ਹੈ, ਮੰਨਿਆ ਵੀ ਡੀਐਸਪੀ ਨੇ ਚੱਲ ਕੁੱਟਤਾ, ਸੁਪਰੀਡੈਂਟ ਨੇ ਕੁੱਟਤਾ, ਆ ਸਜ਼ਾ ਯਾਫਤਾ ਜਿਹੜਾ ਹੈ ਭੁਪਿੰਦਰਜੀਤ ਸਿੰਘ ਵਿਰਕ, ਇਹ ਡੀਐਸਪੀ ਦੇ ਤੇ ਸੁਪਰੀਡੈਂਟ ਦੇ ਬਰਾਬਰ ਕੁਰਸੀ ਡਾਹ ਕੇ ਬੈਠਾ ਸੀ ਤੇ ਇਹ ਆਪ ਦੱਸਦਾ ਸੀ ਵੀ ਮੁੰਡੇ ਨੂੰ ਐਵੇਂ ਐਵੇਂ ਕੁੱਟੋ। ਜਦੋਂ ਉਹ ਕੁੱਟਦੇ ਸੀ, ਵਾਹਿਗੁਰੂ ਦਾ ਨਾਮ ਲੈਂਦਾ ਸੀ, ਤਾਂ ਵਿਰਕ ਨੇ ਉਹਦੇ ਮੂੰਹ ਦੇ ਵਿੱਚ ਰੁਮਾਲ ਪਾਇਆ ਹੈ ਬਈ ਤੂੰ ਆ ਨਾਂ ਨਹੀਂ ਲੈਣਾ ਵਾਹਿਗੁਰੂ ਦਾ, ਉਹ ਸ਼ਬਦ ਨਹੀਂ ਤੇਰੇ ਮੂੰਹ ਚੋਂ ਨਿਕਲਣਾ ਚਾਹੀਦਾ। ਇਹ ਹਾਲ ਹੈ ਪ੍ਰਸ਼ਾਸਨ ਦਾ।
ਜੇਲ੍ਹ ਪ੍ਰਸ਼ਾਸਨ ਦਾ। ਕਈ ਦਿਨ ਹੋ ਗਏ ਇਹਨਾਂ ਨੂੰ ਕੋਰਟਾਂ 'ਚ ਫਿਰਦੇ ਨੂੰ ਤੇ 7 ਦਿਨ ਹੋ ਗਏ ਤੇ ਕੋਰਟ ਦੇ ਆਰਡਰ ਦੇ ਬਾਵਜੂਦ ਵੀ 7 ਦਿਨ ਹੋ ਗਏ, 3 ਦਿਨ ਕੋਰਟ ਦੇ ਆਰਡਰ ਨੂੰ ਹੋ ਗਏ, ਇਹਨਾਂ ਨੇ ਮੈਡੀਕਲ ਨਹੀਂ ਕਰਾਇਆ ਸੰਦੀਪ ਦਾ।
7 ਦਿਨ 3 ਦਿਨ ਹੋ ਗਏ। ਬਿਲਕੁਲ ਜੀ ਜੀ
ਮੈਂ ਭਗਵੰਤ ਮਾਨ ਸਰਕਾਰ ਨੂੰ ਸਿੱਧੇ ਤੌਰ ਤੇ ਗੱਲ ਕਹਿਣੀ ਚਾਹੁੰਦਾ ਹਾਂ ਬਈ ਜੇ ਇਹ ਬੰਦਿਆਂ ਤੇ ਕਾਰਵਾਈ ਜਿਹੜੇ ਆਪਣੇ ਭੁਪਿੰਦਰਜੀਤ ਸਿੰਘ ਸੁਪਰੀਡੈਂਟ ਤੇ ਡੀਐਸਪੀ ਦੇ ਨਾ ਕਾਰਵਾਈ ਕੀਤੀ ਤੇ ਨਾਲ 20 ਬੰਦਿਆਂ ਦੇ, ਅਸੀਂ ਸੰਘਰਸ਼ ਤਗੜਾ ਹੀ ਲੜਾਂਗੇ ਤੁਹਾਡੇ ਨਾਲ,
20 ਬੰਦੇ ਤਿੱਖਾ ਸੰਘਰਸ਼ ਹੋਏਗਾ ਵੱਡੇ ਲੈਵਲ ਤੇ।
ਬਿਲਕੁਲ ਸੰਘਰਸ਼ ਲੜਾਂਗੇ। ਤੇ ਜੇ ਕੋਈ ਵੀ ਤੁਸੀਂ ਇਹਦੇ ਵਿੱਚ ਢਿੱਲ ਵਰਤੀ ਤਾਂ ਸਰਕਾਰ ਜ਼ਿੰਮੇਵਾਰ ਹੈ। ਅਸੀਂ ਪੰਜਾਬ ਨੂੰ ਆਵਾਜ਼ ਮਾਰੂੰਗਾ ਮੈਂ ਤੇ ਬਾਪੂ ਜੀ ਵੀ ਸਾਡੇ ਨਾਲ, ਸਾਡੀ ਜਥੇਬੰਦੀ ਵੱਲੋਂ, ਵਾਰਿਸ ਪੰਜਾਬ ਦੀ ਵੱਲੋਂ ਇਹ ਤਿੱਖਾ ਸੰਘਰਸ਼ ਲੜਿਆ ਜਾਏਗਾ। ਅਸੀਂ ਸੰਦੀਪ ਸਿੰਘ ਤੇ ਉਹਦੇ ਪਰਿਵਾਰ ਦੇ ਨਾਲ ਹੈ। ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਵੀ ਜਿਹੜਾ ਇਹ ਭੁਪਿੰਦਰਜੀਤ ਸਿੰਘ ਵਿਰਕ, ਜਿਹਨੂੰ ਉਮਰ ਕੈਦ ਦੀ ਸਜ਼ਾ ਹੋਈ ਹੋਈ ਹੈ ਐਨਕਾਊਂਟਰ ਕੇਸ ਦੇ ਵਿੱਚ, ਫਰਜ਼ੀ ਐਨਕਾਊਂਟਰ ਕੇਸ ਦੇ ਵਿੱਚ, ਉਹ ਜੇਲ੍ਹ ਦੇ ਵਿੱਚ ਵੀ ਮੁੰਡਿਆਂ ਨੂੰ ਡੀਐਸਪੀ ਦੇ ਤੇ ਸੁਪਰੀਡੈਂਟ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ ਹੈ ਤੇ ਸੁਪਰੀਡੈਂਟ ਤੇ ਉਹਦੀ ਡੀਐਸਪੀ ਉਹਦੀ ਜੀ ਹਜ਼ੂਰੀ ਕਰਦੇ ਆ।
ਕੈਮਰੇ ਦੀ ਰਿਕਾਰਡਿੰਗ ਹੋ ਗਈ ਉੱਥੋਂ ਦੀ ਆਵਾਜ਼ ਦੀ ਉਹਨਾਂ ਦੀ ਸੀਸੀਟੀਵੀ ਕੈਮਰੇ
ਉਹਦੇ ਵਿੱਚ ਸਾਰੀ ਸੀਸੀਟੀਵੀ ਰਿਕਾਰਡਿੰਗ, ਜਿੱਥੇ ਇਹਨਾਂ ਨੇ ਕੁੱਟਿਆ ਹੈ, ਸੀਸੀਟੀਵੀ ਰਿਕਾਰਡਿੰਗ ਤੇ ਸਾਰਾ ਕੁਝ ਕੋਰਟ ਦੇ ਵਿੱਚ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜਾ ਇਹ ਇਨਸੀਡੈਂਟ ਸ਼ੁਰੂ ਹੋਇਆ ਇਹਦੇ ਵਿੱਚ ਸੰਦੀਪ ਸਿੰਘ ਦੀ ਕੋਈ ਗਲਤੀ ਨਹੀਂ ਹੈ।
ਚੱਕਰ ਚ ਪੱਕਾ ਚੱਕਰ ਬਿਲਕੁਲ
ਅਸਲ ਗੱਲ ਇਹ ਤਿੰਨ ਜਣੇ ਜਾ ਕੇ ਉਹਨੂੰ ਕੁੱਟਣ ਲੱਗੇ ਸੀ, ਸੂਬਾ ਸਿੰਘ ਤੇ ਦੋ ਜਣੇ ਹੋਰ। ਉਹਦਾ ਸਿੰਘ ਸਾਡਾ ਕਾਇਮ ਸੀ, ਉਹਨੇ ਪੁੱਠੇ ਉਹ ਕੁੱਟਤੇ। ਉਹ ਕੁੱਟਣ ਕਰਕੇ ਜਿਹੜਾ ਵਿਰਕ ਜਿਹੜਾ ਇਹਦੇ ਨਾਲ ਕੁੱਟਣ ਦੀ ਪਲੈਨਿੰਗ ਦੇ ਵਿੱਚ ਸੀਗਾ ਤੇ ਸੁਪਰੀਡੈਂਟ ਜਿਹੜਾ ਨਾਲ ਸੀ ਤੇ ਡੀਐਸਪੀ ਨਾਲ ਸੀ, ਉਹਨਾਂ ਨੇ ਦੇਖਿਆ ਵੀ ਇਹ ਤਾਂ ਇਕੱਲੇ ਨੇ ਤਿੰਨ ਕੁੱਟ ਤੇ, ਉਹਨਾਂ ਨੂੰ ਇਹ ਹੋ ਗਿਆ ਵੀ ਜਿਹੜੀ ਸਾਡੀ ਪਲੈਨਿੰਗ ਸੀ ਉਹ ਤਾਂ ਕਾਮਯਾਬ ਨਹੀਂ ਹੋਈ, ਹੁਣ ਅਸੀਂ ਇਹਨੂੰ ਕੁੱਟਦੇ ਹਾਂ।
ਜਾਨੋਂ ਮਾਰਨਾ ਸੀ
ਜਿਹੜੀ ਕਿ ਮੈਂ ਭਗਵੰਤ ਮਾਨ ਸਰਕਾਰ ਨੂੰ ਤੇ ਨਰਿੰਦਰ ਮੋਦੀ ਜੀ ਨੂੰ, ਅਮਿਤ ਸ਼ਾਹ ਜੀ ਨੂੰ ਖਾਸ ਤੌਰ ਤੇ ਬੇਨਤੀ ਕਰਦਾ ਹਾਂ ਬਈ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਫਿਰ ਅਸੀਂ ਸੰਘਰਸ਼ ਤਿੱਖਾ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।